ਮਾਛੀਵਾੜਾ ਇਲਾਕੇ ਵਿੱਚ ਮਿਲਾਵਟੀ ਸ਼ਹਿਦ ਬਣਾਉਣ ਦੀਆਂ ਖਬਰਾਂ ਦੀ ਸਿਆਹੀ ਅਜੇ ਫਿੱਕੀ ਵੀ ਨਹੀਂ ਪਈ ਸੀ ਕਿ ਹੁਣ ਸ਼ਹਿਰ ਵਿੱਚ ਨਕਲੀ ਅੰਡੇ ਵਿਕ ਰਹੇ ਨੇ, ਜੋ ਕਿ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਹੈ। ਅੱਜ ਸ਼ਹਿਰ ਦੇ ਵਾਸੀ ਬਾਵਾ ਵਰਮਾ ਵੱਲੋਂ ਇੱਕ ਦੁਕਾਨ ਤੋਂ ਅੰਡੇ ਦੀ ਟਰੇ ਖਰੀਦੀ ਅਤੇ ਜਦੋਂ ਘਰ ਜਾ ਕੇ ਆਮਲੇਟ ਬਣਾਉਣ ਲਈ ਤੋੜਨ ਲੱਗੇ ਤਾਂ ਦੇਖਿਆ ਕਿ ਇਹ ਬੜੇ ਸਖਤ ਸਨ। ਹੋਰ ਤਾਂ ਹੋਰ ਇਹਨਾਂ ਅੰਡਿਆਂ ਦਾ ਆਕਾਰ ਬਦਲਿਆ ਹੋਇਆ ਹੈ, ਜਦ ਕਿ ਅਸਲੀ ਅੰਡਿਆਂ ਦਾ ਆਕਾਰ ਕੁਝ ਹੋਰ ਹੁੰਦਾ ਹੈ। ਇੱਥੋਂ ਤੱਕ ਅੰਡਿਆਂ ਦੇ ਇਲ- ਛਿਲਕੇ ਅਜਿਹੇ ਲੱਗ ਰਹੇ ਸਨ ਜਿਵੇਂ ਉਹਨਾਂ ਉੱਪਰ ਕੋਈ ਪੇਂਟ ਕੀਤਾ ਗਿਆ ਹੋਵੇ। ਅੰਡਿਆਂ ਦੇ ਖਰੀਦਦਾਰ ਬਾਬਾ ਵਰਮਾ ਵੱਲੋਂ ਜਦੋਂ ਇਸ ਇੱਕ ਅੰਡੇ ਨੂੰ ਤੋੜਨ ਤਾਂ ਉਸ ਤੋਂ ਪੀਲੇ ਰੰਗ ਦੀ ਜ਼ਰਦੀ ਨਿਕਲੀ, ਉਹ ਬਹੁਤ ਸਖਤ ਸੀ, ਜਦ ਕਿ ਆਮ ਅੰਡੇ ਦੀ ਜ਼ਰਦੀ ਨਰਮ ਹੁੰਦੀ ਹੈ। ਪ੍ਰਯੋਗ ਦੇ ਤੌਰ ਤੇ ਜਦੋਂ ਅੰਡੇ ਵਿਚਲੇ ਤਰਲ ਪਦਾਰਥ ਨੂੰ ਅੱਗ ਲਗਾ ਕੇ ਜਾਂਚਿਆ ਤਾਂ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਕੋਈ ਪਲਾਸਟਿਕ ਜਾਂ ਮੋਮੀ ਪਦਾਰਥ ਹੋਵੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਜਦੋਂ ਅਸਲੀ ਅੰਡੇ ਨੂੰ ਤੋੜਿਆ ਜਾਂਦਾ ਤਾਂ ਉਸ ਤੋਂ ਨਿਕਲੇ ਪਦਾਰਥ ਦੀ ਅਲੱਗ ਤਰ੍ਹਾਂ ਦੀ ਖੁਸ਼ਬੂ ਹੁੰਦੀ ਹੈ। ਇਹਨਾਂ ਨਕਲੀ ਅੰਡਿਆਂ 'ਚੋਂ ਕਿਸੇ ਵੀ ਤਰ੍ਹਾਂ ਦੀ ਕੋਈ ਖੁਸ਼ਬੂ ਨਹੀਂ ਆਈ, ਜਿਸ ਤੋਂ ਇਹ ਜਾਪ ਰਿਹਾ ਹੈ ਕਿ ਇਹ ਨਕਲੀ ਅੰਡੇ ਨੇ। ਸਰਦੀਆਂ ਦੇ ਮੌਸਮ ਵਿੱਚ ਅੰਡਿਆਂ ਦੀ ਵਿਕਰੀ ਜ਼ੋਰਾਂ ਤੇ ਹੋ ਜਾਂਦੀ ਹੈ ਅਤੇ ਕਈ ਆਮ ਲੋਕਾਂ ਨੂੰ ਇਸ ਦੇ ਨਕਲੀ ਅਤੇ ਅਸਲੀ ਬਾਰੇ ਪਤਾ ਵੀ ਨਹੀਂ ਲੱਗਦਾ ਅਤੇ ਲੋਕ ਆਪਣੀ ਚੰਗੀ ਸਿਹਤ ਤੇ ਪ੍ਰੋਟੀਨ ਦੀ ਪੂਰਤੀ ਲਈ ਇਸ ਨੂੰ ਖਾਂਦੇ ਨੇ, ਪਰ ਇਹ ਨਕਲੀ ਅੰਡੇ ਸਿਹਤ ਲਈ ਲਾਹੇਵੰਦ ਦੀ ਬਜਾਏ ਘਾਤਕ ਸਿੱਧ ਹੋ ਰਹੇ ਨੇ। ਇਹ ਅੰਡੇ ਨਕਲੀ ਨੇ ਜਾਂ ਅਸਲੀ, ਇਸ ਬਾਰੇ ਤਾਂ ਸਿਹਤ ਵਿਭਾਗ ਜਦੋਂ ਇਹਨਾਂ ਦੀ ਲੈਬੋਰਟਰੀ ਵਿੱਚ ਲਿਜਾ ਕੇ ਜਾਂਚ ਕਰੇਗਾ ਤਾਂ ਹੀ ਅਸਲੀਅਤ ਸਾਹਮਣੇ ਆਵੇਗੀ। ਪਰ ਲੋਕਾਂ ਨੂੰ ਅੰਡੇ ਖਾਣ ਵੇਲੇ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਭਾਵੇਂ ਸੰਡੇ ਹੋਵੇ ਜਾਂ ਮੰਡੇ, ਪਰ ਸਾਵਧਾਨੀ ਨਾਲ ਖਾਓ ਅੰਡੇ। ਇਸ ਮੌਕੇ ਹੋਰ ਕੀ ਉਹਨਾਂ ਨੇ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਮੇਰਾ ਨਾਮ ਬਾਬਾ ਵਰਮਾ, ਸ਼ਹਿਰ ਮਾਛੀਵਾੜਾ। ਮੈਂ ਕੱਲ੍ਹ ਇੱਕ ਆਂਡੇ ਐਗਸ ਦੀ ਟਰੇ ਲੈ ਕੇ ਆਇਆ ਆਪਣੇ ਘਰ ਖਾਣ ਦੇ ਲਈ। ਜਦੋਂ ਮੈਂ ਆਂਡਾ ਤੋੜ ਕੇ ਦੇਖਿਆ ਤਾਂ ਟੁੱਟੇ ਨਾ, ਅਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਂਡਾ ਓਰੀਜਨਲ ਆ ਕਿ ਡੁਪਲੀਕੇਟ ਆ, ਇਹੀ ਨਹੀਂ ਪਤਾ ਲੱਗ ਰਿਹਾ। ਤੁਸੀਂ ਇੱਕ ਮੈਂ ਦੇਖੋ, ਕਦੇ ਵੀ ਜਦੋਂ ਆਪਾਂ ਆਂਡਾ ਤੋੜਦੇ ਹਾਂ ਤਾਂ ਇਹ ਸਾਰਾ ਟੁੱਟ ਜਾਂਦਾ। ਇਹ ਆਹ ਦੇਖੋ ਜੀ, ਇਹਦੇ ਵਿੱਚ ਜਦੋਂ ਤੋੜਿਆ ਆਹ ਪਾਣੀ ਨਿਕਲ ਰਿਹਾ, ਇਹਦੀ ਥਿਕਨੈਸ ਹੀ ਨਹੀਂ ਆ ਰਹੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਆਂਡੇ ਦੀ, ਬਿਲਕੁਲ ਪਾਣੀ ਆ। ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਓਰੀਜਨਲ ਆ ਕਿ ਡੁਪਲੀਕੇਟ ਆ। ਔਰ ਤੁਸੀਂ ਇੱਕ ਇਹਦੇ ਵਿੱਚ ਆਂਡਾ ਮੈਨੂੰ ਓਰੀਜਨਲ ਲੱਗਿਆ, ਤੁਸੀਂ ਦੇਖ ਸਕਦੇ ਹੋ ਇਹਦੀ ਗੋਲਾਈ, ਅਤੇ ਆਹ ਦੇਖੋ ਜੀ, ਇਹਦੀ ਗੋਲਾਈ ਇੱਦਾਂ ਲੱਗ ਰਿਹਾ ਇਹਤੇ ਪੇਂਟ ਕੀਤਾ ਹੋਇਆ। ਦੇਖੋ ਪੇਂਟ ਦੇ ਧੱਬੇ। ਮੈਨੂੰ ਨਹੀਂ ਇਹ ਪਤਾ ਵੀ ਇਹ ਓਰੀਜਨਲ ਆ ਜਾਂ ਡੁਪਲੀਕੇਟ। ਮੈਂ ਇਹ ਸਿਹਤ ਵਿਭਾਗ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਜਾਂ ਹੁਣ ਲੋਕ ਜਿਹੜੇ ਆਂਡਾ ਐਗ ਲੈ ਕੇ ਜਾਂਦੇ ਆ, ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਮੈਂ ਬੇਨਤੀ ਕਰਦਾ ਕਿ ਇੱਦਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਨਕਲੀ ਆਂਡੇ ਆ ਰਹੇ ਆ, ਉਹ ਕਿਰਪਾ ਕਰਕੇ ਬੰਦ ਕੀਤੇ ਜਾਣ। ਧੰਨਵਾਦ।
ਇਹ ਤੁਸੀਂ ਜਦੋਂ ਖੋਲ੍ਹ ਕੇ ਦੇਖਿਆ, ਉਹਦੇ ਵਿੱਚ ਕੋਈ ਥਿਕਨੈਸ ਜਾਂ ਆਂਡੇ ਦਾ ਕੋਈ ਆਇਆ?
ਮੈਂ ਜਦੋਂ ਉ- ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਰਿਹਾ, ਇੱਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉਤਰ ਰਹੀ ਹੁੰਦੀ ਆ।
ਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ। ਕਦੇ ਵੀ ਆਂਡਾ ਤੁਸੀਂ ਤੋੜੋਗੇ, ਉਹ ਜੇ ਥੋੜ੍ਹੇ ਜਿਹੀ ਵੀ ਉੱਤੇ ਖਰੋਂਚ ਆ ਜਾਵੇ ਤਾਂ ਆਂਡਾ ਪੂਰਾ ਟੁੱਟ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਂਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ। ਤੁਸੀਂ ਦੇਖੋ ਜੰਮਿਆ ਹੋਇਆ, ਆਹ ਦੇਖੋ ਪਾਣੀ ਨਿਕਲ ਰਿਹਾ ਜੀ, ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਂਡਾ ਟੁੱਟਦਾ ਉਹਦੀ ਵੈਸੇ ਹੀ ਇਹਦੀ ਸਮੈਲ ਪਤਾ ਲੱਗ ਜਾਂਦੀ ਵੀ ਆਂਡਾ ਵਾ, ਇਹਦੀ ਸਮੈਲ ਹੀ ਹੈ ਨਹੀਂ ਜੀ।
ਜੰਮਿਆ ਪਿਆ। ਹੂੰ, ਇਹ ਹੁਣ ਜਿਹੜੀ ਡੁਪਲੀਕੇਟ ਲੱਗਿਆ ਤੁਹਾਨੂੰ ਆਂਡਾ ਕਿ ਕੋਈ ਬਣਾਇਆ ਲੱਗਦਾ?
ਬਿਲਕੁਲ, ਮੈਨੂੰ ਤਾਂ ਦੇਖੋ ਜੀ ਜਿਵੇਂ ਮਸ਼ੀਨੀ ਆਂਡਾ ਬਣਾਇਆ ਹੁੰਦਾ ਵਾ, ਜਿਹਨੂੰ ਕਹਿੰਦੇ ਆ ਵੀ ਅਸੀਂ ਦੇਖਦੇ ਹਾਂ YouTube 'ਤੇ ਜਾਂ Facebook 'ਤੇ ਕਿ ਚਾਈਨਾ ਦੇ ਵੀ ਆਂਡੇ ਆ ਰਹੇ ਆ, ਮੈਨੂੰ ਸ਼ਾਇਦ ਡਾਊਟ ਆ ਕਿ ਉਹ ਲੱਗਿਆ, ਕਿਉਂਕਿ ਮੈਂ ਵਾਪਸ ਹੀ ਕਰਨ ਚੱਲਿਆ ਸੀਗਾ ਅਤੇ ਮੈਨੂੰ ਭਾਈ ਸਾਹਿਬ ਨੇ ਰੋਕ ਲਿਆ ਵੀ ਆਪਾਂ ਇੱਕ ਵਾਰ ਚੈੱਕ ਕਰ ਲਈਏ।
ਤੁਸੀਂ ਕੀ ਲੋਕ ਸਿਹਤ ਵਿਭਾਗ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਦੇਖ ਕੇ ਪੂਰੀ ਜਾਂਚ ਕਰਕੇ ਆਂਡੇ ਲੈ ਕੇ ਲੈ ਕੇ ਜਾਓ, ਕਿਉਂਕਿ ਬੱਚਿਆਂ ਨੇ ਆਂਡੇ ਖਾਣੇ ਹੁੰਦੇ ਆ ਅਤੇ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ। ਅਤੇ ਮੈਂ ਸਿਹਤ ਵਿਭਾਗ ਨੂੰ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਕਿਰਪਾ ਕਰਕੇ ਆਂਡੇ ਦੀ ਜਾਂਚ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਜੀ, ਇਹਦੀ ਬਿਲਕੁਲ ਵੀ ਜਿਹੜੀ ਆਂਡੇ ਦੀ ਸਮੈਲ ਹੁੰਦੀ ਆ ਉਹ ਹੈ ਨਹੀਂ ਆ। ਦੇਖੋ, ਅਸੀਂ ਇਹ ਵੀ ਤੋੜ ਕੇ ਦੇਖਿਆ, ਕਿਉਂਕਿ ਜੇ ਤੁਸੀਂ ਆਂਡੇ ਨੂੰ ਤੋੜ ਕੇ ਰੱਖੋ ਤਾਂ ਉਹਦੀ ਇੱਥੇ ਤੱਕ ਨਹੀਂ, ਪੂਰੇ ਆਫਿਸ ਦੇ ਵਿੱਚ ਸਮੈਲ ਫੈਲ ਜੂਗੀ। ਮੈਂ ਸੁੰਘ ਰਿਹਾ, ਕੋਈ ਬਿਲਕੁਲ ਵੀ ਇੱਕ ਪਰਸੈਂਟ ਸਮੈਲ ਹੈ ਨਹੀਂ ਆਂਡੇ ਦੀ। ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਇੰਨਾ ਇੰਨੀ ਆਪਣੇ
ਤੁਸੀਂ ਅੱਗ ਵੀ ਲਾ ਕੇ ਦੇਖਿਆ ਵਾ ਇਹਨੂੰ? ਅੱਗ ਲਾ ਕੇ ਦੇਖਿਆ ਕੀ ਆਇਆ ਦੇਖਿਆ?
ਅੱਗ ਲਾ ਕੇ ਦੇਖਿਆ, ਇੱਦਾਂ ਲੱਗ ਰਿਹਾ ਜਿੱਦਾਂ ਤੁਸੀਂ ਪਲਾਸਟਿਕ ਨੂੰ ਕਿਸੇ ਚੀਜ਼ ਨੂੰ ਜਾਂ ਮੋਮ ਟਾਈਪ ਨੂੰ ਤੁਸੀਂ ਅੱਗ ਲਾਉਂਦੇ ਨਾ, ਉਹਦੀ ਸਮੈਲ ਲੈ ਕੇ ਦੇਖਦੇ ਹੋ, ਉਹ ਚੀਜ਼ ਲੱਗ ਰਹੀ ਹੈ। ਪਲਾਸਟਿਕ ਜਾਂ ਮੋਮ ਆ, ਦੋਨਾਂ ਨੂੰ ਮਿਕਸ ਕਰਕੇ ਚੀਜ਼ ਤਿਆਰ ਕੀਤੀ ਹੋਈ ਹੈ। ਬਿਲਕੁਲ ਇਹ ਆਂਡਾ ਓਰੀਜਨਲ ਨਹੀਂ ਹੈਗਾ ਜੀ।
ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।